ਸਾਥੀਓ, ਮੈਂ ਐਸਕੇ ਸੁਨੇਤ ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ ਤਲਨ ਜਲੰਧਰ ਰੋਡ ਅ, ਤਲਨ ਰੋਡ ਜਲੰਧਰ ਤੋਂ ਬੋਲ ਰਿਹਾ। ਅ, ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਅੱਜ ਬਾਬਾ ਸਾਹਿਬ ਦੇ ਪਰਿਨਿਰਵਾਣ ਦਿਵਸ ਦੇ ਉੱਪਰ ਅਸੀਂ ਬਣਾ ਰਹੇ ਹਾਂ। ਅ, ਦਰਅਸਲ ਮੈਂ ਲਾਈਵ ਹੋ ਕੇ ਇਸ ਉੱਪਰ ਕੁਝ ਵਿਚਾਰ ਰੱਖਣੇ ਚਾਹੁੰਦਾ ਸੀ, ਲੇਕਿਨ ਕੁਝ ਫੇਸਬੁੱਕ ਦੇ ਇਦਾਂ ਕੁਝ ਟੈਕਨੀਕਲ ਇਸ਼ੂਜ਼ ਦੇ ਕਾਰਨ ਲਾਈਵ ਨਹੀਂ ਹੋ ਸਕਿਆ। ਇਸ ਕਰਕੇ ਮੈਂ ਇਹ ਵੀਡੀਓ ਬਣਾਉਣ ਜਾ ਰਿਹਾ। ਅੱਜ ਪਹਿਲਾਂ ਤਾਂ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਅ, ਆਪਣੇ ਵੱਲੋਂ ਸ਼ਰਧਾਂਜਲੀ ਦਿੰਦਾ ਕਿ ਉਹਨਾਂ ਦੀ ਇੰਨੀ ਵੱਡੀ ਦੇਣ ਆ ਸਾਡੇ ਸਮਾਜ ਔਰ ਦੇਸ਼ ਨੂੰ, ਅ, ਇੰਨਾ ਕੁਝ ਉਹਨਾਂ ਨੇ ਉਹਨਾਂ ਉਹਨਾਂ ਦੇ ਲਈ ਕੀਤਾ। ਔਰ ਇੱਕ ਜਿਹੜੀ ਮੈਂ ਖਾਸ ਗੱਲ ਅੱਜ ਦੇ ਮੌਕੇ ਤੇ ਸ਼ੇਅਰ ਤੁਹਾਡੇ ਨਾਲ ਸਾਰਿਆਂ ਨਾਲ ਕਰਨੀ ਚਾਹੁੰਦਾ, ਉਹ ਇਹ ਹੈ ਕਿ ਅੱਜ ਬਾਬਾ ਸਾਹਿਬ ਦੇ ਉੱਪਰ ਬਹੁਤ ਸਾਰੇ ਫੰਕਸ਼ਨ ਜਿਹੜੇ ਆ ਉਹ ਅ, ਅ, ਬਹੁਤ ਸਾਰੇ ਫੰਕਸ਼ਨ ਜਿਹੜੇ ਆ ਉਹ ਅੱਜ ਅ, ਹੋਣ ਹੋਣ ਜਾ ਰਹੇ ਆ। ਇੱਥੇ ਜਲੰਧਰ ਦੇ ਵਿੱਚ ਵੀ, ਮੈਂ ਵੀ ਖੁਦ ਅੰਮ੍ਰਿਤਸਰ ਜਾ ਰਿਹਾ ਸ਼ਾਮ ਨੂੰ। ਅ, ਡਾਕਟਰ ਕਟਾਰੀਆ ਤੇ ਉਹਨਾਂ ਦੀ ਟੀਮ ਨੇ ਬਾਬਾ ਸਾਹਿਬ ਦਾ ਪਰਿਨਿਰਵਾਣ ਦਿਵਸ ਦਾ ਫੰਕਸ਼ਨ ਰੱਖਿਆ ਹੋਇਆ। ਤੇ ਇਸ ਤੋਂ ਇਲਾਵਾ ਹੋਰ ਵੀ ਅ, ਦੇਸ਼ ਦੇ ਵਿੱਚ ਹੀ ਨਹੀਂ, ਹੁਣ ਤਾਂ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਂਦਾ, ਚਾਹੇ ਉਹਨਾਂ ਦਾ ਅੱਜ ਦਾ ਪਰਿਨਿਰਵਾਣ ਦਿਵਸ ਹੈ, ਚਾਹੇ ਅ, ਚੌਦਾਂ ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਨ ਹੁੰਦਾ। ਔਰ ਅੱਜ ਉਹਨਾਂ ਦੇ ਅੱਜ ਪਰਿਨਿਰਵਾਣ ਦਿਵਸ ਦੇ ਮੌਕੇ ਤੇ ਅ, ਅ, ਬੰਬੇ ਦੇ ਵਿੱਚ ਵੀ ਬਹੁਤ ਵੱਡਾ ਅ, ਮੇਲਾ ਲੱਗਦਾ ਆ, ਚੈਤਿਆ ਭੂਮੀ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ। ਤੇ ਬਹੁਤ ਸਾਰੇ ਪ੍ਰੋਗਰਾਮਾਂ 'ਚ ਲੋਕ ਅੱਜ ਉਹਨਾਂ ਦੇ ਜੀਵਨ ਦੇ ਉੱਪਰ, ਉਹਨਾਂ ਦੇ ਸੰਘਰਸ਼ ਦੇ ਉੱਪਰ, ਉਹਨਾਂ ਦੇ ਵਿਚਾਰਾਂ ਦੇ ਉੱਪਰ ਅ, ਗੱਲਬਾਤ ਕਰਨਗੇ। ਤੇ ਇਸ ਮੌਕੇ ਤੇ ਮੈਂ ਸੋਚਿਆ ਕਿ ਹਾਲਾਂਕਿ ਮੈਂ ਸ਼ਾਮ ਨੂੰ ਅੰਮ੍ਰਿਤਸਰ ਜਾ ਕੇ ਵੀ ਆਪਣੇ ਵਿਚਾਰ ਰੱਖਾਂਗਾ ਪ੍ਰੋਗਰਾਮ 'ਚ, ਲੇਕਿਨ ਮੈਂ ਸੋਚਿਆ ਕਿ ਲਾਈਵ ਹੋ ਕੇ ਤੁਹਾਡੇ ਨਾਲ ਬਹੁਤ ਸਾਰੇ ਮੈਂ ਵਿਚਾਰ ਸਾਂਝੇ ਕਰਾਂ, ਲੇਕਿਨ ਕੁਝ ਕਾਰਨ ਕਰਕੇ ਫੇਸਬੁੱਕ ਤੇ ਲਾਈਵ ਨਹੀਂ ਹੋ ਸਕਿਆ। ਇਸ ਕਰਕੇ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਹੁਣ ਜਲਦੀ ਫੇਸਬੁੱਕ ਤੇ ਸ਼ੇਅਰ ਕਰਾਂਗਾ ਔਰ ਯੂਟਿਊਬ ਤੇ ਵੀ। ਅਮ ਅੱਜ ਬਾਬਾ ਸਾਹਿਬ ਦੇ ਜੀਵਨ ਤੇ ਬਹੁਤ ਸਾਰਿਆਂ ਲੋਕਾਂ ਨੇ ਬਹੁਤ ਸਾਰੇ ਵਿਚਾਰ ਰੱਖਣੇ ਆ। ਅ, ਕੁਝ ਨੇ ਉਹਨਾਂ ਦਾ ਜਿਹੜਾ ਅ, ਰਾਜਨੀਤਿਕ ਪੱਖ ਹੈ, ਉਹਨਾਂ ਨੇ ਅ, ਦੇਸ਼ ਦੇ ਕਮਜ਼ੋਰ ਪਿਛੜੇ ਲੋਕਾਂ ਨੂੰ, ਅ, ਗਰੀਬ ਲੋਕਾਂ ਨੂੰ ਰਾਜ ਭਾਗ ਦੇ ਵਿੱਚ ਹਿੱਸਾ ਦਿਵਾਉਣ ਦੇ ਲਈ ਬਹੁਤ ਸੰਘਰਸ਼ ਕੀਤਾ। ਪੋਲੀਟੀਕਲ ਪਾਰਟੀ ਵੀ ਬਣਾਈ। ਪਹਿਲਾਂ ਉਸ ਦਾ ਨਾਮ ਲੇਬਰ ਪਾਰਟੀ ਸੀ, ਫਿਰ ਸ਼ਡਿਊਲ ਕਾਸਟ ਫੈਡਰੇਸ਼ਨ ਹੋਇਆ, ਫਿਰ ਐਂਡ ਤੇ ਉਹਨਾਂ ਜਾ ਕੇ ਉਸ ਨੂੰ ਰਿਪਬਲਿਕਨ ਪਾਰਟੀ ਆਫ ਇੰਡੀਆ ਦਾ ਨਾਮ ਦਿੱਤਾ। ਅਮ ਦੂਸਰਾ ਇੱਕ ਜਿਹੜਾ ਪੱਖ ਹੈ, ਉਹਨਾਂ ਨੇ ਅਖੀਰਲੇ ਦਿਨਾਂ 'ਚ ਆਪਾਂ ਨੂੰ ਪਤਾ ਕਿ ਅ, ਬੁੱਧ ਧਰਮ ਅਪਣਾਇਆ। ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਇਸ ਧਾਰਮਿਕ ਪੱਖ ਦੇ ਉੱਪਰ ਵੀ ਆਪਣੇ ਵਿਚਾਰ ਰੱਖਣਗੇ। ਲੇਕਿਨ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਆ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਆ, ਉਹ ਇਹ ਹੈ ਕਿ ਅ, ਬਾਬਾ ਸਾਹਿਬ ਦਾ ਇੱਕ ਐਸਾ ਪੱਖ ਹੈ ਜਿਹਦੇ ਉੱਪਰ ਗੱਲ ਘੱਟ ਹੁੰਦੀ ਹੈ, ਖਾਸ ਕਰ ਪੰਜਾਬ ਔਰ ਨਾਰਥ ਇੰਡੀਆ 'ਚ ਬਹੁਤ ਘੱਟ ਹੁੰਦੀ ਹੈ। ਜੇ ਮਹਾਰਾਸ਼ਟਰ 'ਚ ਤੁਸੀਂ ਜਾਓ ਜਾਂ ਤੁਸੀਂ ਕਰਨਾਟਕਾ 'ਚ ਜਾਓ, ਤਾਮਿਲਨਾਡੂ, ਸਾਊਥ ਇੰਡੀਆ 'ਚ ਜਾਓ, ਤੇ ਤੁਹਾਨੂੰ ਬਾਬਾ ਸਾਹਿਬ ਦਾ ਜਿਹੜਾ ਉਹ ਪੱਖ ਹੈ, ਉਹਦੇ ਤੇ ਕਾਫੀ ਚਰਚਾ ਹੁੰਦੀ ਹੋਈ, ਕੰਮ ਹੁੰਦਾ ਹੋਇਆ ਨਜ਼ਰ ਆਏਗਾ। ਲੇਕਿਨ ਪੰਜਾਬ ਔਰ ਇਹਨਾਂ ਸਟੇਟਾਂ 'ਚ, ਨਾਰਥ ਇੰਡੀਆ ਦੀਆਂ ਸਟੇਟਾਂ 'ਚ ਉਹਨਾਂ ਦੇ ਰਾਜਨੀਤਿਕ ਔਰ ਧਾਰਮਿਕ ਪੱਖ ਤਾਂ ਪੱਖ ਤੇ ਤਾਂ ਗੱਲ ਹੁੰਦੀ ਹੈ, ਲੇਕਿਨ ਇਹ ਜਿਹੜਾ ਪੱਖ ਹੈ ਜਿਹਦੇ ਬਾਰੇ ਮੈਂ ਗੱਲ ਰੱਖਣੀ ਚਾਹ ਰਿਹਾ, ਉਹਦੇ ਤੇ ਗੱਲ ਬਹੁਤ ਘੱਟ ਹੁੰਦੀ ਹੈ। ਉਹ ਕਿਹੜਾ ਪੱਖ ਹੈ? ਉਹਨਾਂ ਦਾ ਸਮਾਜਿਕ ਪੱਖ, ਉਹਨਾਂ ਦਾ ਖਾਸ ਕਰ ਸਿੱਖਿਆ ਦੇ ਨਾਲ, ਐਜੂਕੇਸ਼ਨ ਨਾਲ ਜੁੜਿਆ ਪੱਖ ਹੈ। ਉਹਦੇ ਤੇ ਪੰਜਾਬ ਔਰ ਨਾਰਥ ਇੰਡੀਆ ਦੀਆਂ ਸਟੇਟਾਂ 'ਚ ਗੱਲ ਵੀ ਬਹੁਤ ਘੱਟ ਹੁੰਦੀ ਹੈ। ਜਦੋਂ ਗੱਲ ਹੀ ਘੱਟ ਹੁੰਦੀ ਹੈ ਤਾਂ ਫਿਰ ਕੰਮ ਉਹਦੇ ਉੱਪਰ ਕਿੱਥੋਂ ਹੋਏਗਾ? ਪਹਿਲਾਂ ਤਾਂ ਕੋਈ ਆਪਾਂ ਵਿਚਾਰ ਸੋਚਦੇ ਹਾਂ, ਉਹ 'ਤੇ ਗੱਲਬਾਤ ਕਰਦੇ ਹਾਂ, ਫਿਰ ਹੀ ਜਾ ਕੇ ਉਹਦੇ ਤੇ ਕੰਮ ਕਰਦੇ ਹਾਂ। ਜਦੋਂ ਉਸ ਪੱਖ ਤੇ ਆਪਾਂ ਚਰਚਾ ਹੀ ਨਹੀਂ ਕਰਦੇ, ਗੱਲ ਹੀ ਨਹੀਂ ਕਰਦੇ, ਤਾਂ ਫਿਰ ਉਹਦੇ ਤੇ ਕੰਮ ਹੋਣ ਦੀ ਤਾਂ ਗੱਲ ਹੀ ਨਹੀਂ ਸਾਹਮਣੇ ਆਉਂਦੀ। ਔਰ ਜਿਹੜਾ ਬਾਬਾ ਸਾਹਿਬ ਦੇ ਤਿੰਨ ਉਹਨਾਂ ਦੇ ਜਿਹੜੇ ਮਸ਼ਹੂਰ ਉਹਨਾਂ ਦੇ ਸ਼ਬਦ ਜਿਹੜੇ ਉਹਨਾਂ ਨੇ ਸਾਨੂੰ ਕਹੇ, ਐਜੂਕੇਟ, ਐਜੀਟੇਟ, ਆਰਗੇਨਾਈਜ਼, ਪੜ੍ਹੋ, ਜੁੜੋ, ਸੰਘਰਸ਼ ਕਰੋ, ਇਸ ਤਰ੍ਹਾਂ ਵੀ ਲੋਕ ਉਸ ਨੂੰ ਕਹਿੰਦੇ ਆ। ਉਹਦੇ ਵਿੱਚ ਜਿਹੜਾ ਪਹਿਲਾ ਸ਼ਬਦ ਆ, ਜਿਹੜਾ ਪਹਿਲਾ ਵਰਡ ਆ, ਉਹ ਹੈ ਐਜੂਕੇਟ, ਪੜ੍ਹੋ। ਲੇਕਿਨ ਬਦਕਿਸਮਤੀ ਨਾਲ ਮੈਂ ਵੀ ਜਦੋਂ ਦਾ ਕੈਨੇਡਾ ਤੋਂ ਵਾਪਸ ਆਇਆ ਚਾਰ ਸਾਲ ਪਹਿਲਾਂ, ਉਦੋਂ ਤੋਂ ਲੈ ਕੇ ਮੈਂ ਵੀ ਕਾਫੀ ਵਿਚਰਿਆ, ਲੋਕਾਂ 'ਚ ਜਾਂਦਾ ਰਹਿੰਦਾ। ਮੈਂ ਵੀ ਇਹ ਗੱਲ ਇਹ ਮਹਿਸੂਸ ਕੀਤੀ ਹੈ ਔਰ ਕਈ ਲੋਕ ਇਹ ਗੱਲ ਕਰਦੇ ਵੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਸੰਸਥਾਵਾਂ ਚੱਲ ਰਹੀਆਂ ਜਾਂ ਹੋਰ ਵੀ ਜਿਹੜੇ ਉਹਨਾਂ ਦੇ ਉੱਪਰ ਕੰਮ ਕਰ ਰਹੇ ਲੋਕ, ਉਹ ਐਜੂਕੇਸ਼ਨ ਦੇ ਉੱਪਰ ਬਹੁਤ ਘੱਟ ਇੱਥੇ ਕੰਮ ਕੀਤਾ ਜਾ ਰਿਹਾ। ਉਹਨਾਂ ਦੀ ਰਾਜਨੀਤਿਕ ਔਰ ਧਾਰਮਿਕ ਜਿਹੜਾ ਸੋਚ ਹੈ, ਉਹਨੂੰ ਲੈ ਕੇ ਤਾਂ ਕਾਫੀ ਲੋਕ ਬਹੁਤ ਸਾਰੀਆਂ ਗਤੀਵਿਧੀਆਂ ਕਰਦੇ ਆ, ਲੇਕਿਨ ਜਿਹੜਾ ਉਹਨਾਂ ਦਾ ਸਮਾਜਿਕ ਪੱਖ ਸੀ, ਐਜੂਕੇਸ਼ਨ ਦਾ ਪੱਖ ਸੀ, ਉਹਦੇ ਤੇ ਗੱਲ ਬਹੁਤ ਘੱਟ ਹੁੰਦੀ ਹੈ ਔਰ ਉਹਦੇ ਤੇ ਕੰਮ ਵੀ ਬਹੁਤ ਘੱਟ ਹੁੰਦਾ। ਲੇਕਿਨ ਜਦੋਂ ਮੈਂ ਆਇਆ ਹੀ ਸੀ ਕੈਨੇਡਾ ਤੋਂ, ਤੇ ਪਹਿਲਾਂ ਮੈਂ ਸਾਰਾ ਇੰਡੀਆ ਦਾ ਇੱਕ ਵਾਰ ਯਾਤਰਾ ਕੀਤੀ ਔਰ ਖਾਸ ਕਰ ਮਹਾਰਾਸ਼ਟਰ ਦੀ ਗਿਆ ਯਾਤਰਾ ਵਾਸਤੇ, ਔਰ ਉੱਥੇ ਮੈਨੂੰ ਇਹ ਦੇਖਣ ਨੂੰ ਮਿਲਿਆ ਕਿ ਬਾਬਾ ਸਾਹਿਬ ਅੰਬੇਡਕਰ ਨੇ ਇੱਕ ਸੁਸਾਇਟੀ ਬਣਾਈ ਸੀ ਜਿਹੜਾ ਜਿਸ ਦਾ ਨਾਮ ਸੀ ਪੀਪਲਸ ਐਜੂਕੇਸ਼ਨ ਸੁਸਾਇਟੀ। ਔਰ ਉਸ ਸੁਸਾਇਟੀ ਦੇ ਤਹਿਤ ਉਹਨਾਂ ਨੇ ਪਹਿਲਾਂ ਉੱਨੀ ਸੌ ਛਿਆਲੀ ਦੇ ਵਿੱਚ ਬੰਬੇ ਦੇ ਵਿੱਚ ਸਿਧਾਰਥ ਕਾਲਜ ਬਣਾਇਆ ਔਰ ਫਿਰ ਉੱਨੀ ਸੌ ਇਕਵੰਜਾ ਬਵੰਜਾ ਦੇ ਸਮੇਂ ਉਹਨਾਂ ਨੇ ਜਿਹੜਾ ਔਰੰਗਾਬਾਦ ਆ, ਮਹਾਰਾਸ਼ਟਰ ਦਾ ਇੱਕ ਹੋਰ ਵੱਡਾ ਸ਼ਹਿਰ ਆ, ਉੱਥੇ ਉਹਨਾਂ ਨੇ ਮਿਲਿੰਦ ਕਾਲਜ ਜਿਹੜਾ ਆ, ਉਹ ਆਪਣੇ ਹੱਥੀਂ ਉਹਨਾਂ ਨੇ ਉਸ ਨੂੰ ਬਣਾਇਆ। ਇਸ ਕਰਕੇ ਜਿਹੜਾ ਇਸ ਕਰਕੇ ਔਰ ਅੱਜ ਵੀ ਉਹ ਸੰਸਥਾ ਚੱਲਦੀ ਹੈ ਔਰ ਉਸ ਵੱਲੋਂ ਬਹੁਤ ਹੀ ਹਜ਼ਾਰਾਂ ਲੋਕ ਉੱਥੋਂ ਕਾਲਜਾਂ ਦੇ ਵਿੱਚੋਂ ਪੜ੍ਹ ਕੇ ਜਿਹੜੇ ਗ੍ਰੈਜੂਏਟ ਹੋ ਕੇ ਨਿਕਲੇ, ਇੰਜੀਨੀਅਰ ਬਣ ਕੇ ਨਿਕਲੇ, ਵਕੀਲ ਬਣ ਕੇ ਨਿਕਲੇ, ਇਸ ਤਰ੍ਹਾਂ ਬਹੁਤ ਵੱਡੀ ਉਹਦੀ ਦੇਣ ਹੈ ਅੱਜ ਮਹਾਰਾਸ਼ਟਰ ਦੇ ਵਿੱਚ। ਤੇ ਇਸ ਕਰਕੇ ਅੱਜ ਦੇ ਇਸ ਮੌਕੇ ਤੇ ਮੈਂ ਜਿੱਥੇ ਬਾਬਾ ਸਾਹਿਬ ਨੂੰ ਆਪਣੀ ਸ਼ਰਧਾਂਜਲੀ ਵੀ ਦਿੰਦਾ, ਉੱਥੇ ਮੈਂ ਇਹ ਵੀ ਮੈਸੇਜ ਲਗਾਉਣਾ ਚਾਹੁੰਦਾ ਹਾਂ ਕਿ ਸਾਨੂੰ ਬਾਬਾ ਸਾਹਿਬ ਦੇ ਜਿਹੜਾ ਪਹਿਲਾ ਉਹਨਾਂ ਦਾ ਮਿਸ਼ਨ ਸੀ ਐਜੂਕੇਟ, ਜਿਹੜਾ ਪਹਿਲਾ ਸ਼ਬਦ ਉਹਨਾਂ ਨੇ ਕਿਹਾ, ਉਹਦੇ ਤੇ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ। ਔਰ ਅਸੀਂ ਜਿਹੜੀ ਈਟਾ ਬਣਾਈ ਹੈ, ਇੰਡੀਆਜ਼ ਟਰਾਂਸਫਰਮੇਸ਼ਨ ਐਸੋਸੀਏਸ਼ਨ, ਇਸ ਵੱਲੋਂ ਵੀ ਜਿਹੜਾ ਆ ਅਸੀਂ ਜ਼ਿਆਦਾ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਪੰਜਾਬ ਔਰ ਇੰਡੀਆ ਦੇ ਇਸ ਖਿੱਤੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਸੀਂ ਐਜੂਕੇਸ਼ਨ ਦੇ ਉੱਪਰ ਜ਼ਰੂਰ ਕੰਮ ਕਰੀਏ, ਕਿਉਂਕਿ ਇੰਡੀਆ ਦੇ ਵਿੱਚ ਅਸੀਂ, ਮੈਂ ਪਿੱਛੇ ਜਿਹੇ ਇੱਕ ਆਰਟੀਕਲ ਵੀ ਪੜ੍ਹਿਆ, ਮੈਂ ਸ਼ੇਅਰ ਵੀ ਉਹਦੇ ਬਾਰੇ ਇੱਕ ਗੱਲ ਕੀਤੀ ਸੀ ਕਿ ਇੰਡੀਆ ਦਾ ਜਿਹੜਾ ਇਸ ਟਾਈਮ ਸਰਵੇ ਹੋਇਆ ਹੈ ਐਜੂਕੇਸ਼ਨ ਦੇ ਪੱਖ ਤੋਂ, ਉਹਦੇ ਵਿੱਚ ਪੰਜਾਬ ਐਜੂਕੇਸ਼ਨ ਦੇ ਮਾਮਲੇ 'ਚ ਸੋਲ੍ਹਵੇਂ ਨੰਬਰ ਤੇ ਆ। ਉੱਦਾਂ ਆਪਾਂ ਸੋਚਦੇ ਆ ਜਾਂ ਕਹਿੰਦੇ ਆ ਕਿ ਪੰਜਾਬ ਇੰਡੀਆ ਦੀ ਸਭ ਤੋਂ ਡਿਵੈਲਪਡ ਸਟੇਟ ਆ, ਰਹਿਣ ਸਹਿਣ ਇੱਥੇ ਲੋਕਾਂ ਦਾ ਸਭ ਤੋਂ ਅੱਛਾ ਆ, ਲੇਕਿਨ ਸਿੱਖਿਆ ਦੇ ਮਾਮਲੇ 'ਚ ਇੰਡੀਆ ਦੀਆਂ ਮਤਲਬ ਲਗਭਗ ਪੰਦਰਾਂ ਸਟੇਟਾਂ ਤੋਂ ਪਿੱਛੇ ਕਿਤੇ ਜਾ ਕੇ ਸੋਲ੍ਹਵੇਂ ਨੰਬਰ ਤੇ ਆ। ਔਰ ਮੇਰਾ ਖਿਆਲ ਹੈ ਕੇਰਲਾ ਇੱਕ ਨੰਬਰ ਤੇ ਸੀ ਔਰ ਮਹਾਰਾਸ਼ਟਰ ਵੀ ਦੂਜੇ ਤੀਜੇ ਨੰਬਰ ਤੇ ਇੰਡੀਆ 'ਚ ਐਜੂਕੇਸ਼ਨ ਦੇ ਮਾਮਲੇ 'ਚ ਸਾਨੂੰ ਨਜ਼ਰ ਆਉਂਦਾ। ਤੇ ਇਸ ਕਰਕੇ ਜਿੱਥੇ ਅੱਜ ਦੇ ਮੌਕੇ ਤੇ ਬਹੁਤ ਸਾਰੇ ਲੋਕ ਬਾਬਾ ਸਾਹਿਬ ਦੇ ਜੀਵਨ ਦੇ ਉੱਪਰ ਗੱਲਬਾਤ ਕਰਨਗੇ, ਵਿਚਾਰ ਰੱਖਣਗੇ, ਉਹਨਾਂ ਦੇ ਰਾਜਨੀਤਿਕ ਧਾਰਮਿਕ ਪੱਖ ਤੇ ਗੱਲ ਕਰਨਗੇ, ਮੈਂ ਜ਼ਰੂਰੀ ਸਮਝਿਆ ਕਿ ਜਿਹੜਾ ਉਹਨਾਂ ਦਾ ਸਮਾਜਿਕ ਪੱਖ ਹੈ, ਐਜੂਕੇਸ਼ਨ ਦਾ ਪੱਖ ਹੈ, ਉਹਦੇ ਤੇ ਵੀ ਸਾਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਆ। ਔਰ ਇਸੀ ਕਰਕੇ ਮੈਂ ਇਹ ਵੀਡੀਓ ਪਹਿਲਾਂ ਤਾਂ ਲਾਈਵ ਹੋਣ ਦਾ ਸੋਚ ਰਿਹਾ ਸੀ, ਪਰ ਕੁਝ ਗੱਲ ਹੈ, ਮੈਂ ਕਦੇ ਇਸ ਤਰ੍ਹਾਂ ਲਾਈਵ ਹੋਇਆ ਨਹੀਂ ਪਹਿਲਾਂ। ਮੈਂ ਥੋੜ੍ਹਾ ਚੈੱਕ ਕਰਾਂਗਾ ਤਾਂ ਕਿ ਅੱਗੇ ਤੋਂ ਲਾਈਵ ਵੀ ਹੋਇਆ ਜਾ ਸਕੇ, ਲੇਕਿਨ ਹੁਣ ਮੈਂ ਵੀਡੀਓ ਬਣਾ ਕੇ ਸ਼ੇਅਰ ਕਰਾਂਗਾ ਤੁਹਾਡੇ ਨਾਲ ਜਲਦੀ। ਤੇ ਤੁਸੀਂ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਕਰਿਓ ਔਰ ਸਾਡਾ YouTube ਦਾ ਜਿਹੜਾ ਚੈਨਲ ਹੈ ਈਟਾ ਦਾ, ਪਲੀਜ਼ ਉਸ ਨੂੰ ਵੀ ਸਬਸਕ੍ਰਾਈਬ ਕਰਿਓ। ਮੇਰੀ ਕੋਸ਼ਿਸ਼ ਹੈ ਕਿ ਇਹ ਜਿਹੜੇ ਵੀਡੀਓ ਅਸੀਂ ਮੈਸੇਜ ਦੇ ਰਹੇ ਹਾਂ, ਇਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਾਡਾ ਯੂਥ ਆ, ਜਿਹੜੇ ਸਾਡੇ ਸਟੂਡੈਂਟਸ ਆ, ਉਹਨਾਂ ਤੱਕ ਜ਼ਰੂਰ ਪਹੁੰਚੇ, ਤਾਂ ਕਿ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਵੱਲ ਨੂੰ ਹੋਵੇ ਔਰ ਇਸ ਤਰ੍ਹਾਂ ਅਸੀਂ ਪੰਜਾਬ ਨੂੰ, ਇੰਡੀਆ ਨੂੰ ਇੱਕ ਵਧੀਆ ਸਮਾਜ ਔਰ ਦੇਸ਼ ਬਣਾ ਸਕੀਏ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਉਹਨਾਂ ਦੇ ਪਰਿਨਿਰਵਾਣ ਦਿਵਸ ਤੇ ਆਪਣੇ ਵੱਲੋਂ ਸ਼ਰਧਾਂਜਲੀ ਦਿੰਦਾ। Thank you ਜੀ ਤੁਹਾਡਾ ਬਹੁਤ ਬਹੁਤ।